ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਆਪਾਂ ਆਏ ਹਾਂ ਪਿੰਡ ਘੰਡਾ ਬੰਨੇ, ਠੀਕ ਹੈ ਜੀ। ਬਾਈ ਕੋਲ 3 ਗਾਈਆਂ ਵਿਕਾਊ ਆ ਜੀ, ਤੇ ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਭਰਾ ਆਪਣਾ?
ਦਰਸ਼ਨ ਖਾਨ।
ਪਿੰਡ ਜੀ?
ਘੰਡਾ ਬੰਨਾ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਠੀਕ ਹੈ, ਨੰਬਰ ਦੱਸੋ ਜੀ ਆਪਣਾ।
95010 ਜੀ।
ਠੀਕ ਹੈ ਜੀ।
26605।
ਦੁਬਾਰਾ ਫਿਰ ਦੱਸੋ ਜੀ।
95010 ਜੀ।
ਹਾਂਜੀ।
26605 ਜੀ।
ਠੀਕ ਹੈ ਜੀ। ਬਾਈ ਕਿੰਨੇ ਨਗ ਵਿਕਾਊ ਆਪਣੇ ਕੋਲ?
ਤਿੰਨ ਨਗ ਆ ਜੀ ਆਪਣੇ ਕੋਲ।
ਕਿਵੇਂ ਗੱਭਣਾ ਕਾ ਤੋਕੜਾ ਕਿਵੇਂ ਸਾਰਾ ਦੱਸੋ।
ਇੱਕ 7 ਮਹੀਨੇ ਗੱਭਣਾ ਜੀ, ਆਹ ਕਾਲੀ ਬੈੜ।
ਅੱਛਾ, ਠੀਕ ਹੈ ਜੀ। ਤੇ ਦਿਖਾਓ ਜੀ।
ਹਾਂਜੀ।
ਗੱਭਣ ਦਿਖਾ ਦਿਓ ਪਹਿਲਾਂ। ਬਾਈ ਦੇਖ ਸਕਦੇ ਹੋ, 7 ਮਹੀਨੇ ਦੀ ਗੱਭਣ ਆ। ਬਾਕੀ ਤੁਹਾਨੂੰ ਤੋਰ ਤੂਰ ਕੇ ਦਿਖਾਉਣੇ ਆ ਜੀ। ਦੁੱਧ ਦਿੰਦੀ ਆ ਬਾਈ ਮਾੜਾ ਮੋਟਾ ਕਿ ਨਹੀਂ ਹੁਣ?
ਨਹੀਂ ਜੀ, ਦੁੱਧੋਂ ਨਾ।
ਠੀਕ ਹੈ ਜੀ, ਦੁੱਧ ਤਾਂ ਨਹੀਂ ਦਿੰਦੀ। ਠੀਕ ਹੈ ਜੀ, ਤੋਕੜ 7 ਮਹੀਨੇ ਦੀ ਗੱਭਣ ਆ। ਦੁੱਧ ਬਾਈ ਕਹਿੰਦਾ ਛੱਡੀ ਵੀ ਆ। ਦੇਖ ਸਕਦੇ ਹੋ ਜੀ। ਮੋੜ ਲਓ ਜੀ, ਮੋੜ ਦਿਓ, ਮੋੜ ਦੇ ਵੀਰੇ।
ਠੰਡੀ ਹੈ ਬਿਲਕੁਲ ਜਮਾ।
ਹਾਂਜੀ ਹਾਂਜੀ, ਇਹ ਸੁਣਦਾ ਬਾਈ ਕਹਿੰਦਾ। ਤੇ ਫੇਸ ਦਿਖਾ ਦਿਓ ਮਾੜਾ ਜਿਹਾ, ਸੀਲ ਸੂਲ ਦਾ ਜੀ ਪੂਰਾ। ਚਲੋ ਠੀਕ ਹੈ ਜੀ ਬਾਈ। ਹਾਂਜੀ ਬਾਈ, ਇਹਦਾ ਕੀ ਰੇਟ ਆ ਜੀ?
30,000 ਰੁਪਇਆ ਜੀ ਇਹਦਾ ਰੇਟ।
ਬਾਈ 30,000 ਰੁਪਏ ਰੇਟ ਆ।
ਹਾਂਜੀ।
ਆਪਣੇ ਦੂਜੇ ਸੂਏ ਸੂਣਾ ਵੀਰੇ ਨੇ?
ਹਾਂਜੀ, ਦੂਜੇ।
ਪਿਛਲੀ ਵਾਰ ਕਿੰਨਾ ਕੁ ਦੁੱਧ ਸੀ ਵੀਰੇ ਇਹਦੇ?
ਪਿਛਲੀ ਵਾਰ 16 ਕਿਲੋ ਦੁੱਧ ਦਿੱਤਾ ਬਈ ਇਹਨੇ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ। ਤੇ ਹਾਂਜੀ ਅਗਲੀ ਦਿਖਾਓ ਜੀ ਜਰਸੀ। ਬਾਈ ਜਰਸੀ ਆ, ਦੇਖ ਸਕਦੇ ਹੋ। ਹਾਂ ਦੇਖ ਸਕਦੇ ਹੋ ਬਾਈ, ਤੋਰ ਲਓ ਮਾੜਾ ਜੀ। ਠੀਕ ਹੈ ਜੀ, ਸਾਰੇ ਥਣ ਮੁੱਠੇ ਲੱਗੇ ਹੋਏ ਆ। ਮੋੜ ਲਾ ਭਰਾ। ਠੰਡੀ ਸੀਲ ਬਾਈ।
ਹਾਂਜੀ ਹਾਂਜੀ, ਬਿਲਕੁਲ ਰਾਤ ਦੀ ਸੂਈ ਵੀ।
ਹਾਂਜੀ ਬਾਈ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਕਦੋਂ ਸੂਈ ਹੈ ਵੀਰੇ ਇਹ?
ਰਾਤ ਸੂਈ ਹੈ ਜੀ।
ਠੀਕ ਹੈ ਜੀ, ਇਹ ਜੀ ਰਾਤ ਸੂਈ ਹੈ ਜੀ। ਤੇ ਕਿਵੇਂ ਸੂਈ ਹੈ ਵੀਰੇ ਇਹ?
ਦੂਜੇ ਸੂਈ ਹੈ ਜੀ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ।
ਹਾਂਜੀ, ਜੇਰ ਦੀ ਵੀ ਬਿਲਕੁਲ ਕਲੀਅਰ ਆਈ ਆ ਪਈ ਜੇਰ ਦੀ ਸਾਰੀ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ ਚੇਅਰ।
ਠੀਕ ਹੈ।
ਠੀਕ ਹੈ ਜੀ, ਰਾਤ ਹੀ ਸੂਈ ਹੈ ਜੀ। ਤੇ ਇਹਦੇ ਮਗਰ ਕੀ ਹੈ ਬਾਈ?
ਵੱਛੀ ਹੈ ਜੀ ਇਹਦੇ ਮਗਰ।
ਬੱਸੀ ਕਿਹੜੀ ਹੈ? ਦਿਖਾਓ ਮਾੜੀ ਪਹਿਲਾਂ।
ਆਹ ਜੀ।
ਬਾਈ ਦੇਖ ਸਕਦੇ ਹੋ ਜੀ ਬੱਸੀ ਜਰਸੀ ਆ, ਠੀਕ ਹੈ ਜੀ। ਤੇ ਕਰਦੇ ਹਾਂ ਬਾਈ ਇਹਨਾਂ ਆਪਾਂ ਗੱਲ। ਕੀ ਰੇਟ ਆ ਜੀ ਇਹਦਾ?
ਇਹਦਾ ਰੇਟ 28,000 ਹੈ ਜੀ।
ਬਾਈ 28,000 ਰੇਟ ਆ ਜੀ। ਦੁੱਧ ਵੀਰੇ ਕਿੰਨਾ ਦਿੰਦੀ ਆ?
ਦੁੱਧ ਜੀ ਹੁਣ ਮੰਨ ਲਾ ਪਿਛਲੇ 10 ਲੀਟਰ ਦਿੱਤਾ ਪਿਛਲੇ ਸੂਏ ਜੀ, ਹੁਣ ਦੂਜੇ ਸੂਏ ਸੂਈ ਹੈ ਜੀ।
ਹਾਂਜੀ, ਦੁੱਧ ਕਿੰਨਾ ਦੱਸਿਆ ਜੀ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਪਿਛਲੀ ਵਾਰ ਬਾਈ 10 ਲੀਟਰ ਦਿੱਤਾ, ਐਤਕੀ ਲੀਟਰ 2 ਲੀਟਰ ਵੱਧ ਹੀ ਦਊਗੀ ਜੀ। ਠੀਕ ਹੈ ਜੀ। ਤੇ ਰੇਟ ਤੁਹਾਨੂੰ ਬਾਈ ਨੇ ਦੱਸਤਾ। ਹਾਂਜੀ ਬਾਈ ਜੀ, ਤੀਜੇ ਨੰਬਰ ਦਿਖਾਓ ਜੀ ਗਾਂ। ਇਹ ਗੱਭਣ ਆ ਵੀਰੇ?
ਹਾਂਜੀ, ਪਹਿਲਣ ਵਹਿੜ ਆ ਜੀ।
ਠੀਕ ਹੈ ਜੀ, ਦਿਖਾ ਦਿਓ ਬਾਈ। ਦੇਖ ਸਕਦੇ ਹੋ ਫੇਸ ਫੂਸ ਕੁਆਲਿਟੀ, ਕੱਦ ਕੁੱਦ ਦੇਖ ਸਕਦੇ ਹੋ ਬਾਈ ਜੀ। ਥਣ ਥੂਣ ਲੇਵਾ ਲੂਵਾ ਦੇਖ ਸਕਦੇ ਹੋ ਬਾਈ ਜੀ। ਕਰ ਲਓ ਜੀ, ਕਰ ਲਓ ਹੋਰ ਮਾੜੇ ਅੱਗੇ। ਕਿੰਨੇ ਕੁ ਦਿਨ ਰਹਿ ਗਏ ਵੀਰੇ ਸੂਣ ਦੇ ਇਹਦੇ?
ਇਹਦੇ ਜੀ 2 ਤਰੀਕ ਨੂੰ ਦਿਨ ਪੂਰੇ ਆ ਜੀ।
ਬਾਈ ਜੀ 2 ਤਰੀਕ ਨੂੰ ਦਿਨ ਪੂਰੇ ਆ ਜੀ। ਠੀਕ ਹੈ ਜੀ, ਮੋੜ ਲਓ ਜੀ।
ਬਿਲਕੁਲ ਠੰਡੀ ਜਮਾ।
ਠੀਕ ਹੈ ਜੀ, ਠੀਕ ਹੈ। ਕੁਆਲਿਟੀ ਦੇਖ ਸਕਦੇ ਹੋ ਭਰਾ। ਤੇ ਬਾਈ ਜੀ, ਕੀ ਰੇਟ ਰੂਟ ਆ ਜੀ, ਦੱਸੋ ਜੀ ਦਾ।
ਰੇਟ ਦਾ ਜੀ 35,000 ਰੁਪਿਆ ਜੀ।
ਬਾਈ ਜੀ, 35,000 ਰੁਪਏ ਰੇਟ ਆ, ਬਿਲਕੁਲ ਜਾਇਜ਼ ਮੁੱਲ ਆ। ਜੇ ਕਿਸੇ ਨੂੰ ਦੁੱਧ ਪੀਣ ਨੂੰ ਲੈ ਕੇ ਆਉਣਾ ਤਾਂ ਵਧੀਆ ਠੰਡੀ ਸੀਲ ਆ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਹਾਂਜੀ ਬਾਈ, ਜੀਤਾ ਡੇਅਰੀ ਫਾਰਮ ਨੂੰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਈ ਜੀ, ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।